POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। 19 ਸਾਲਾ ਪ੍ਰੇਮੀ ਦਾ ਲੜਕੀ ਪਰਿਵਾਰ ਵਾਲਿਆਂ ਨੇ ਕੀਤਾ ਕਤਲ। ਆਖਰ ਦਿਨੋਂ ਦਿਨ ਕਿਉਂ ਵੱਧ ਰਹੀਆਂ ਨੇ ਕਤਲ ਦੀਆਂ ਵਾਰਦਾਤਾਂ, ਜਾਣਨ ਦੀ ਕਰਦੇ ਹਾਂ ਕੋਸ਼ਿਸ਼। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ, ਉਹਨਾਂ ਖਬਰਾਂ ਨੂੰ ਵੇਖ ਕੇ ਸੁਣ ਕੇ ਰੂਹ ਕੰਬ ਜਾਂਦੀ ਹੈ ਕਿ ਕਿਸੇ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਨੂੰ ਮਾਰ ਦਿੱਤਾ ਹੈ, ਤਾਂ ਕਿਸੇ ਨੇ ਆਪਣੀ ਪ੍ਰੇਮਿਕਾ ਦੇ ਨਾਲ ਮਿਲ ਕੇ ਆਪਣੀ ਪਤਨੀ ਨੂੰ ਮਾਰ ਦਿੱਤਾ ਹੈ। ਔਰ ਇੱਥੋਂ ਤੱਕ ਕਿ ਅਜਿਹੀਆਂ ਘਟਨਾਵਾਂ ਨੇ ਉਹਨਾਂ ਮਾਂ-ਬਾਪ, ਜਿਨ੍ਹਾਂ ਮਾਂ-ਬਾਪਾਂ ਦੀਆਂ ਬੱਚੀਆਂ ਜਵਾਨ ਨੇ, ਬੱਚੇ ਜਵਾਨ ਨੇ, ਸ਼ਾਦੀ ਦੀ ਉਮਰ ਹੋ ਚੁੱਕੀ ਹੈ, ਉਹਨਾਂ ਦੇ ਦਿਲ ਦੇ ਵਿੱਚ ਵੀ ਇਹ ਡਰ ਬੈਠ ਗਿਆ ਹੈ ਕਿ ਕਿਤੇ ਇਹੋ ਜਿਹੇ ਹਾਲਾਤ ਸਾਡੇ ਬੱਚਿਆਂ ਦੀਆਂ ਅੱਖਾਂ ਦੇ ਸਾਹਮਣੇ ਨਾ ਆ ਜਾਣ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਦੋਹਰੀ ਜ਼ਿੰਦਗੀ ਲੈ ਕੇ ਆਪਾਂ ਘੁੰਮ ਰਹੇ ਹਾਂ। ਮੈਂ ਮੁਬਾਰਕਾਂ ਦੇਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਲਵ ਮੈਰਿਜ ਤਾਂ ਕਰਵਾਈ ਹੈ, ਲੇਕਿਨ ਉਹ ਵਧੀਆ ਜਾ ਰਹੀ ਹੈ। ਲੇਕਿਨ ਦੋਸਤੋ, ਮਾਂ-ਬਾਪ ਦਾ ਕੀਤਾ ਹੋਇਆ ਫੈਸਲਾ ਜਿਹੜਾ ਹੈ, ਜਦੋਂ ਆਪਾਂ ਉਸ ਨੂੰ ਨਜ਼ਰਅੰਦਾਜ਼ ਕਰਦੇ ਹਾਂ ਜਾਂ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕੋਈ ਸਟੈਪ ਚੱਕਦੇ ਹਾਂ, ਤੇ ਉਹਦਾ ਦੁੱਖ ਇੱਕ ਨਾ ਇੱਕ ਦਿਨ ਤਾਂ ਸਾਨੂੰ ਭੁਗਤਣਾ ਪਏਗਾ। ਅੱਜ ਅਜਿਹੀਆਂ ਖਬਰਾਂ ਜਦੋਂ ਸੁਰਖੀਆਂ ਬਣਦੀਆਂ ਨੇ ਤਾਂ ਸੱਚਮੁੱਚ ਸਾਡੀਆਂ ਬੱਚੀਆਂ, ਸਾਡੇ ਬੱਚੇ ਸਾਡੇ ਅੱਖਾਂ ਦੇ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਨੇ। ਅੱਜ ਵੀ ਇੱਕ 19 ਸਾਲ ਦਾ ਇੱਕ ਲੜਕਾ ਜਿਹੜਾ ਕਿਸੇ ਪਿੰਡ ਦੀ ਕੁੜੀ ਦੇ ਨਾਲ ਹੀ, ਆਪਣੇ ਹੀ ਪਿੰਡ ਦੀ ਕੁੜੀ ਦੇ ਨਾਲ ਉਹਦਾ ਪਿਆਰ ਸੀ। ਧੀ ਵਾਲਿਆਂ ਨੇ ਕਈ ਵਾਰ ਰੋਕਿਆ ਵੀ, ਪਰ ਉਹ ਲੜਕਾ ਨਹੀਂ ਰੁਕਿਆ। ਹਾਲਾਂਕਿ ਦੋਨੇ ਹੀ ਇੱਕੋ ਹੀ ਭਾਈਚਾਰੇ ਦੇ ਨਾਲ ਸੰਬੰਧਿਤ ਸੀ, ਪਰ ਲੜਕੀ ਵਾਲਿਆਂ ਨੇ ਬਾਰ-ਬਾਰ ਰੋਕਣ ਤੇ ਉਹ ਲੜਕਾ ਨਹੀਂ ਰੁਕਿਆ। ਆਖਰਕਾਰ ਧੀ ਵਾਲਿਆਂ ਨੇ ਉਸ ਲੜਕੇ ਦਾ ਕਤਲ ਕਰ ਦਿੱਤਾ ਹੈ। ਅਜਿਹੀਆਂ ਖਬਰਾਂ ਸਾਡੇ ਸਮਾਜ ਦੇ ਵਿੱਚ ਨੈਗੇਟਿਵਿਟੀ ਫੈਲਾਉਂਦੀਆਂ ਨੇ। ਪਿਆਰ ਕਰਨਾ ਕੋਈ ਬੁਰੀ ਚੀਜ਼ ਨਹੀਂ ਹੈ, ਪਿਆਰ ਦੇ ਅਰਥ ਗਲਤ ਕੱਢਣੇ ਇਹ ਬੁਰੀ ਚੀਜ਼ ਹੈ। ਪਿਆਰ ਦੇ ਵਿੱਚ ਬਹੁਤ ਸਾਰੇ ਲੋਕ ਨੇ ਜੋ ਧੋਖਾ ਖਾਂਦੇ ਨੇ, ਬਹੁਤ ਸਾਰੇ ਲੋਕ ਨੇ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਪਿਆਰ 'ਚ ਮਿਲਿਆ ਧੋਖਾ ਤੁਹਾਡੀ ਜ਼ਿੰਦਗੀ ਦਾ ਆਖਰੀ ਧੋਖਾ ਹੈ, ਇਹ ਮਤਲਬ ਨਹੀਂ ਹੈ। ਜੇ ਕਿਸੇ ਨੇ ਧੋਖਾ ਦਿੱਤਾ ਹੈ ਤੇ ਉਸ ਨੂੰ ਜਿਉ ਕੇ ਦਿਖਾ ਲਓ, ਕੁਝ ਬਣ ਕੇ ਦਿਖਾ ਲਓ, ਤਾਂ ਕਿ ਉਸ ਨੂੰ ਅਹਿਸਾਸ ਹੋਵੇ ਕਿ ਮੈਂ ਤੇ ਇਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਇਹਨੂੰ ਧੋਖਾ ਤਾਂ ਦਿੱਤਾ ਸੀ, ਪਰ ਇਹ ਤਾਂ ਧੋਖਾ ਖਾਣ ਦੇ ਬਾਵਜੂਦ ਵੀ ਆਪਣੇ ਪੈਰਾਂ ਤੇ ਖੜਾ ਹੋ ਗਿਆ। ਇਹ ਨਹੀਂ ਹੈ ਕਿ ਉਸ ਦੇ ਧੋਖੇ ਤੋਂ ਬਾਅਦ ਨਹਿਰ 'ਚ ਛਾਲ ਮਾਰ ਕੇ ਆਪਣੇ ਆਪ ਨੂੰ ਹੀ ਖਤਮ ਕਰ ਲਓ। ਖਤਮ ਕਰ ਲਓ, ਕਈ ਕਰੀ ਜਾਂਦੇ ਆ, ਕੀ ਫਰਕ ਪੈਂਦਾ ਹੈ? ਪਰ ਦੋਸਤੋ, ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਮਿਲਿਆ ਹੋਇਆ ਧੋਖਾ ਤੁਹਾਡੀ ਜ਼ਿੰਦਗੀ ਨੂੰ ਸਵਾਰ ਕੇ ਵੀ ਰੱਖ ਦਿੰਦਾ ਹੈ। ਅੱਜ ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ ਕਿ ਹੱਥਾਂ ਨੂੰ ਮਹਿੰਦੀ ਲੱਗੀ ਹੋਈ ਹੈ, ਬਾਹਾਂ ਦੇ ਵਿੱਚ ਚੂੜਾ ਪਾਇਆ ਹੋਇਆ ਹੈ, ਨਹਿਰ ਦੇ ਵਿੱਚੋਂ ਅਜਿਹੀ ਇੱਕ ਲਾਸ਼ ਮਿਲੀ ਹੈ। ਥੋੜੀ ਦੇਰ ਬਾਅਦ ਫਿਰ ਖਬਰ ਆਉਂਦੀ ਹੈ ਕਿ ਉਹ ਲਾਸ਼ ਇਕੱਲੀ ਨਹੀਂ ਹੈ, ਇੱਕ ਲੜਕੇ ਦੀ ਵੀ ਲਾਸ਼ ਮਿਲੀ ਹੈ। ਯਾਰ ਸੋਚੋ ਕਿ ਇਹ ਅੰਤ ਹੈ? ਕੀ ਇਹ ਜ਼ਿੰਦਗੀ ਸਿਰਫ ਆਤਮ ਹੱਤਿਆ ਕਰਨ ਵਾਸਤੇ ਹੀ ਦਿੱਤੀ ਗਈ ਹੈ? ਔਰ ਫਿਰ ਆਪਾਂ ਕਈ ਵਾਰ ਸੋਚਦੇ ਹਾਂ, ਹਾਲਾਂਕਿ ਆਪਾਂ ਇਹਨਾਂ ਚੀਜ਼ਾਂ ਤੇ ਇੰਨਾ ਫੇਥ ਨਹੀਂ ਕਰਦੇ, ਆਪਾਂ ਕਈ ਵਾਰ ਸੋਚਦੇ ਹਾਂ ਕਿ ਰੂਹਾਂ ਭਟਕਦੀਆਂ ਨੇ, ਅਚਨਚੇਤ ਸਾਨੂੰ ਰੂਹਾਂ ਯਾਦ ਆਉਂਦੀਆਂ ਨੇ, ਕੁਝ ਗਲਤ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਕਿਤੇ ਨਾ ਕਿਤੇ ਸੱਚ ਵੀ ਹੈ, ਕਿਉਂਕਿ ਉਹਨਾਂ ਦੀ ਉਮਰ ਅਜੇ ਪਈ ਹੁੰਦੀ ਹੈ, ਉਮਰ ਤੋਂ ਪਹਿਲਾਂ ਹੀ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ, ਤਾਂ ਉਹ ਰੂਹਾਂ ਫੇਰ ਭਟਕਦੀਆਂ ਨੇ, ਉਹ ਰੂਹਾਂ ਖਤਮ ਨਹੀਂ ਹੁੰਦੀਆਂ। ਜਦੋਂ ਉਹਨਾਂ ਦੀ ਉਮਰ ਭੋਗ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਤਾਂ ਉਹ ਰੂਹਾਂ ਦੁਬਾਰਾ ਸਾਨੂੰ ਨਜ਼ਰ ਨਹੀਂ ਆਉਂਦੀਆਂ। ਸੋ ਜਿਸ ਖਬਰ ਦੇ ਨਾਲ ਅੱਜ ਦੀ ਮੈਂ ਗੱਲਬਾਤ ਕਰਨ ਜਾ ਰਿਹਾ, ਉਹ ਖਬਰ ਹੈ ਜੀ ਪੈਦਾਪੱਲੀ ਜ਼ਿਲ੍ਹਾ ਜਿਹੜਾ ਕਿ ਤੇਲੰਗਾਨਾ 'ਚ ਪੈਂਦਾ ਹੈ, ਔਰ ਉੱਥੇ ਇਸ ਤਰ੍ਹਾਂ ਦਾ ਸੀ ਕਿ ਇੱਕੋ ਹੀ ਭਾਈਚਾਰੇ ਦੇ ਨਾਲ ਸੰਬੰਧਿਤ ਇੱਕ ਪਰਿਵਾਰ ਦੀ ਧੀ ਸੀ ਤੇ ਦੂਜੇ ਦਾ ਪੁੱਤਰ, ਦੋਹਾਂ ਦਾ ਆਪਸੀ ਪਿਆਰ ਸੀ। ਲੜਕੇ ਦੀ ਉਮਰ 19 ਸਾਲ ਦੱਸੀ ਜਾਂਦੀ ਹੈ ਔਰ ਪੁਲਿਸ ਨੇ ਸ਼ੁੱਕਰਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਸਾਈ ਕੁਮਾਰ, ਜੋ ਕਿ 10ਵੀਂ ਪਾਸ ਕਰਨ ਤੋਂ ਬਾਅਦ ਜਿਸ ਨੇ ਪੜ੍ਹਾਈ ਛੱਡ ਦਿੱਤੀ ਸੀ ਤੇ ਉਹ ਖੇਤੀ ਕਰਦਾ ਸੀ, ਉਸਨੇ ਦੱਸਿਆ ਕਿ ਉਹ ਆਪਣੇ ਹੀ ਪਿੰਡ ਦੀ ਇੱਕ ਲੜਕੀ ਦੇ ਨਾਲ ਪਿਆਰ ਕਰਦਾ ਸੀ ਤੇ ਦੋਵੇਂ ਪਿਛੜੇ ਵਰਗ ਦੇ ਨਾਲ ਵੱਖ-ਵੱਖ ਭਾਈਚਾਰਿਆਂ ਨਾਲ ਸੰਬੰਧ ਰੱਖਦੇ ਸਨ। ਪੁਲਿਸ ਨੇ ਇਹ ਵੀ ਦੱਸਿਆ ਕਿ ਕੁੜੀ ਦੇ ਮਾਪੇ ਇਸ ਰਿਸ਼ਤੇ ਦੇ ਖਿਲਾਫ ਸਨ ਅਤੇ ਉਹਨਾਂ ਨੇ ਕੁੜੀ ਨੂੰ ਆਪਣੀ ਧੀ ਤੋਂ ਦੂਰ ਰਹਿਣ ਦੀ ਚੇਤਾਵਨੀ ਵੀ ਦਿੱਤੀ, ਪਰ ਉਸਨੇ ਉਹਨਾਂ ਦੀ ਗੱਲ ਮੰਨੀ ਹੀ ਨਹੀਂ। ਪੁਲਿਸ ਨੇ ਦੱਸਿਆ ਕਿ ਨਾਰਾਜ਼ ਮਾਪਿਆਂ ਨੇ ਵੀਰਵਾਰ ਰਾਤ ਨੂੰ ਕੁਮਾਰ ਦੇ ਜਨਮ ਦਿਨ ਤੇ ਕੁਹਾੜੀ ਨਾਲ ਉਸ ਦੇ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ ਹੈ। ਉਸਨੇ ਕਿਹਾ ਕਿ ਗੰਭੀਰ ਰੂਪ ਵਿੱਚ ਜ਼ਖਮੀ ਕੁਮਾਰ ਨੂੰ ਹਸਪਤਾਲ ਲਿਜਾਇਆ ਗਿਆ, ਪਰ ਰਸਤੇ ਵਿੱਚ ਹੀ ਉਸ ਦੀ ਮੌਤ ਹੋ ਗਈ। ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਹੁਣ ਦੱਸੋ ਦੋਸਤੋ, ਜੇ ਮਾਤਾ ਪਿਤਾ ਨੇ ਸਾਨੂੰ ਰੋਕਿਆ ਤੇ ਸਾਡਾ ਫਰਜ਼ ਵੀ ਬਣਦਾ ਹੈ ਕਿ ਜਦ ਮਾਂ-ਬਾਪ ਹੀ ਨਹੀਂ ਚਾਹੁੰਦੇ ਤਾਂ ਤੂੰ ਫਿਰ ਕਿਉਂ ਪੰਗਾ ਲੈਣਾ, ਆਪਣੀ ਖੇਤੀਬਾੜੀ ਕਰੀ ਜਾ। ਜਦ ਤੂੰ ਕੋਸ਼ਿਸ਼ ਕੀਤੀ ਹੈ, ਇੱਕ ਵਾਰੀ ਲੜਕੀ ਨੂੰ ਵੀ ਲੈ ਕੇ ਜਾਂਦਾ ਹੈ ਵੀ ਲੜਕੀ ਤੋਂ ਪੁੱਛ ਲਓ, ਜੇ ਇਹ ਮੈਨੂੰ ਛੱਡਣਾ ਚਾਹੁੰਦੀ ਹੈ ਤਾਂ ਮੈਂ ਪਿੱਛੇ ਹੋ ਜਾਂਦਾ, ਪਰ ਇਹ ਕਤਲ ਕਰਨਾ ਕਿੱਥੋਂ ਤੱਕ ਠੀਕ ਹੈ? ਅਜਿਹੀਆਂ ਇੱਕ ਵਾਰਦਾਤਾਂ ਨਹੀਂ, ਪਿਛਲੇ ਦਿਨੀ ਤਾਂ ਆਪਣੇ ਪਤੀ ਨੂੰ ਮਾਰ ਕੇ ਇੱਕ ਪਲਾਸਟਿਕ ਦੇ ਡਰਮ ਦੇ ਵਿੱਚ ਛੋਟੇ-ਛੋਟੇ ਟੁਕੜੇ ਕਰਕੇ ਉੱਪਰ ਸੀਮੈਂਟ ਦੇ ਨਾਲ ਲੇਪੀ ਲਾ ਦਿੱਤੀ। ਔਰ ਉਸ ਮਾਂ-ਬਾਪ ਨੇ ਆਪਣੀ ਧੀ ਦੀ ਇਸ ਕਰਤੂਤ ਦੇ ਉੱਪਰ ਪਰਦਾ ਨਹੀਂ ਪਾਇਆ, ਬਲਕਿ ਖੁਦ ਪੁਲਿਸ ਨੂੰ ਉਹਨਾਂ ਨੇ ਸਾਰੀ ਸੂਚਨਾ ਦਿੱਤੀ ਹੈ। ਦੋਸਤੋ, ਇਹ ਜ਼ਿੰਦਗੀ ਬੜੀ ਅਨਮੋਲ ਹੈ। ਅਕਾਲ ਪੁਰਖ ਦੀ ਬਖਸ਼ੀ ਹੋਈ ਸਾਰੀਆਂ ਉੱਤਮ ਦਾਤਾਂ ਵਿੱਚੋਂ ਇੱਕ ਹੈ। ਇਸ ਨੂੰ ਇਸ ਤਰ੍ਹਾਂ ਦੇ ਚੱਕਰਾਂ ਵਿੱਚ ਨਾ ਗਵਾਈਏ। ਪਿਆਰ ਮੁਹੱਬਤ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ। ਕਿਸੇ ਨੂੰ ਉਸ ਦਾ ਪਿਆਰ ਮਿਲ ਜਾਂਦਾ ਹੈ, ਕਿਸੇ ਨੂੰ ਪਿਆਰ ਨਹੀਂ ਮਿਲਦਾ ਹੈ। ਜੋ ਪਿਆਰ ਜਿੱਥੋਂ ਲੱਭਦੇ ਨੇ, ਜਿੱਥੋਂ ਪਿਆਰ ਲੈਣਾ, ਜਿੱਥੇ ਉਹਨਾਂ ਦੀ ਆਪਸੀ ਸੈਟਿੰਗ ਹੈ, ਜੇ ਤਾਂ ਉਹ ਪਿਆਰ ਮਿਲਦਾ ਤਾਂ ਠੀਕ ਹੈ, ਨਹੀਂ ਤਾਂ ਨਾ ਉਸ ਨੂੰ ਬਦਦੁਆ ਦਿਓ, ਨਾ ਤੁਸੀਂ ਬਦਦੁਆਵਾਂ ਲਓ। ਸੋ ਦੋਸਤੋ, ਅੰਤ ਵਿੱਚ ਇਹੀ ਕਹਾਂਗਾ ਦੋਸਤੋ ਕਿ ਅਕਾਲ ਪੁਰਖ ਦੀ ਬਖਸ਼ੀ ਹੋਈ ਇਹ ਜ਼ਿੰਦਗੀ ਨੂੰ ਪਿਆਰ ਕਰੋ, ਪਿਆਰ ਦੇ ਨਾਲ ਇਸ ਜ਼ਿੰਦਗੀ ਤੋਂ ਸਿੱਖੀਏ ਤੇ ਦੂਜਿਆਂ ਨੂੰ ਸਿਖਾਈਏ। ਜੁੜੇ ਰਹੋ POSU-NAMA ਚੈਨਲ ਦੇ ਨਾਲ।